ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆ ਅੰਮ੍ਰਿਤਸਰ।
ਹੈਲੋ ਹੈਲੋ, ਅਸੀਂ ਜਾ ਰਹੇ ਹਾਂ ਆਪਣੀ ਭੈਣ ਦੀ ਮਿਲਣੀ ਕਰਨ।
ਸਾਡੇ ਨਾਲ ਦੇ ਆ। ਅੰਮ੍ਰਿਤਸਰ ਹਨਾ?
ਅੰਮ੍ਰਿਤਸਰ ਜਾ ਰਹੇ ਹਾਂ।
ਪੈਲਸ 'ਚ ਜਾ ਰਹੇ ਆ ਜੀ।
ਪੈਲਸ 'ਚ ਜਾ ਰਹੇ ਹਾਂ।
ਹੁਣ ਉੱਥੇ ਪਤਾ ਨਹੀਂ ਕੀ ਕੁਝ ਕਰਨਗੇ, ਉੱਥੇ ਆ ਕੇ ਪਤਾ ਲੱਗੂਗਾ।
ਆਹ ਸਾਡੀਆਂ।
ਅੱਛਾ, ਖਾਓਗੇ ਕੀ?
ਪਿਛਲਾ ਸਟਾਫ ਕਹਿ ਰਿਹਾ ਸਾਨੂੰ ਵੀ ਦਿਖਾ। ਅਸੀਂ ਮਟੀਰੀਅਲ ਖਾਵਾਂਗੇ।
ਇੱਕ ਮਿੰਟ, ਪਿਛਲਾ ਸਟਾਫ ਵੀ ਦਿਖਾ ਦਿੰਦੇ ਆ। ਆ ਬੈਠਾ, ਉਹ ਬੈਠਾ ਪਿਛਲਾ ਸਟਾਫ।
ਮਟੀਰੀਅਲ ਇਧਰਲਾ ਸਟਾਫ, ਇਧਰਲਾ ਸਟਾਫ ਨਹੀਂ ਦਿਸਿਆ।
ਕੈਮਰਾ ਕਰ ਗਾਇਸ ਵੀਰੇ, ਅਸੀਂ ਤਾਂ ਰਹਿ ਗਏ।
ਇੱਕ ਆ ਖੜਾ ਸਟਾਫ, ਆ ਬੈਠੇ ਨੇ, ਉਹ ਮਗਰ ਬੈਠੀ ਆ।
ਗਾਇਸ ਵੀਰੇ, ਤੇਲ ਚੜਦਾ, ਮੈਂ ਇੱਧਰ ਬੈਠੀ ਆ ਬਾਈ।
ਅੱਛਾ, ਚਲੋ ਕੋਈ ਨਹੀਂ। ਚਲੋ ਵੀ ਕੀ ਖਾਓ ਪੀਓਗੇ ਉੱਥੇ ਆ ਕੇ?
Material, material, material.
ਮਤਲਬ ਮਿੱਠਾ?
ਮਟੀਰੀਅਲ ਮਤਲਬ ਸਾਰਾ ਕੁਝ।
ਮੈਕਸ।
ਦਹੀਂ ਭੱਲੇ।
ਤੂੰ ਕੀ ਖਾਏਗਾ? ਆਪਣੇ ਵੱਡੇ ਬੰਦੇ ਵੀ ਦਿਖਾ ਦਗੇ। ਆਹ ਸਾਡੇ ਵੱਡੇ ਬਜ਼ੁਰਗ ਬੈਠੇ ਨੇ, ਆਹ ਬੜੇ ਸਾਡੇ ਵੱਡੇ ਬੰਦੇ।
ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਯਾਤਰਾ ਤੇ।
ਯਾਤਰਾ।
ਬੈਠੂੰਗੀ, ਹੌਲੀ ਹੌਲੀ ਬੈਠੂੰਗੀ, ਐਂ ਨਹੀਂ ਬੈਠ।
ਹੌਲੀ ਹੌਲੀ ਨੂੰ ਕੀ ਹੈਗਾ?
ਤੇਲ ਚੜਦਾ।
ਤੇਲ ਚੜ੍ਹਨ ਤੋਂ ਲਿਆਤਾ ਕੁਛ?
ਭੁੱਲਿਆ ਆਪਾਂ।
ਪਾਣੀ ਲਿਆਂਦਾ। ਮੇਰਾ ਮੁੰਡਾ ਕਿੱਥੇ?
ਗੱਲ ਸੁਣੀ ਕਰੇ ਸੀ ਸੁਣਿਆ ਬਾਈ ਅੱਗੇ ਨੇ
ਪਾਇਆ ਥੋੜਾ ਸਿੱਟਿਆ ਹੈਗਾ।
ਇੱਕ ਮਿੰਟ, ਕਿੱਥੇ ਪਿਆ ਉਹ? ਉਹ ਸਾਡਾ ਗੱਭਰੂ। ਹੈਂ? ਕੀ ਹੋ ਗਿਆ ਤੈਨੂੰ?
ਬਾਈ, ਕਿਹੜੇ ਪਿੰਡ?
ਲੀੜੇ ਚ ਸੜਤਾ ਕੁੜੀ ਦੇ। ਅੱਛਾ, ਕੁੜੀ ਦੇ ਲੀੜਿਆਂ 'ਚ ਸੜਤਾ। ਚੱਲ ਕੋਈ ਨਹੀਂ। ਉਹ ਕੁੜੀ ਐ ਮੂੰਹ ਕੀਤਾ।
ਤੇਲ ਚੜਦਾ। ਇਹ ਪਾਣੀ ਖਤਮ ਹੋ ਗਿਆ ਪਾਣੀ।
ਹਾਂ, ਕੀ ਹੈ?
ਆ ਜਾਂਦੀ।
ਮੈਂ ਤਾਂ ਕੋਠੇ ਜਾਂਦੀ ਔਰ ਯਾਰ ਮਾਣੇ ਵਾਲੇ ਪੁਲ ਤੇ। ਕੋਠੇ ਜਾਂਦੀ ਔਰ। ਮੈਂ ਤਾਂ ਕੋਠੇ ਜਾਂਦੀ। ਨਾਲ ਦਾ।